Jail 'ਚ ਅੱਜ ਰੱਖੜੀ ਸੀ, ਕਿਹੋ ਜਿਹਾ Jail ਦਾ ਪ੍ਰਬੰਧ ਸੀ?
ਬਹੁਤ ਵਧੀਆ ਪ੍ਰਬੰਧ ਸੀ, ਬਿਠਾ ਕੇ ਰੱਖੜੀ ਬਣਾਈ ਇਹਨਾਂ ਨੇ।
ਜੀ।
ਪੂਰਾ ਸਿਸਟਮ ਸਹੀ ਕੀਤਾ ਹੋਇਆ ਸਾਰਾ ਕੁਝ ਇੱਦਾਂ ਦੀ।
ਕਿੰਨੀ ਕੁ ਦੇਰ ਤੋਂ ਆਸ ਸੀ ਰੱਖੜੀ ਦੀ?
ਬਹੁਤ ਟਾਈਮ ਤੋਂ।
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ। 96 ਤੋਂ 97% ਲੋਕ ਜਿਹੜੇ ਨੇ ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
2 ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲੱਤੀ ਜੀ, ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ, ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ, ਜਿੱਥੇ ਦਵਾਈ ਲੈਣੀ ਹੈ ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ, ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।
ਸਾਲ ਇੱਕ ਸਾਲ ਹੋ ਜਾਂਦਾ, ਸਾਲ ਬਾਅਦ ਇਹ ਤਿਉਹਾਰ ਆਉਂਦਾ ਹੈ ਸਾਰੇ।
ਜੀ। Jail ਪ੍ਰਬੰਧ ਅੱਜ ਬਿਠਾ ਕੇ ਗੱਲਾਂ ਵੀ ਕਰਨ ਦਿੱਤੀਆਂ ਤੁਹਾਨੂੰ, ਕੋਈ ਦਿੱਕਤ ਨਹੀਂ ਆਉਣ ਦਿੱਤੀ?
ਹਾਂਜੀ। ਨਹੀਂ, ਹਾਂਜੀ।
ਕੀ ਕਹਿਣਾ ਚਾਹੋਗੇ Jail ਪ੍ਰਬੰਧਨ ਦੇ ਲਈ?
Jail ਪ੍ਰਬੰਧ ਬਹੁਤ ਚੰਗੇ ਆ, ਟੇਕ ਕੇਅਰ ਕਰਦੇ ਉਹਨਾਂ ਦੀ, ਪੂਰਾ ਧਿਆਨ ਰੱਖਦੇ ਆ। ਇੱਦਾਂ ਨਹੀਂ ਹੈਗਾ ਕਿ ਇਹਨਾਂ ਦੀ ਸੇਫਟੀ ਲਈ ਆ, ਜੋ ਕੁਝ ਕਰਦੇ ਸਹੀ ਕਰਦੇ ਆ ਨਾ।
ਹਾਂਜੀ, ਇਹ Jail ਆਏ ਹੋ, ਕਿੱਦਾਂ ਦੇ ਪ੍ਰਬੰਧ ਲੱਗੇ ਰੱਖੜੀ ਤੇ?
ਬਹੁਤ ਵਧੀਆ ਜੀ, ਧੰਨਵਾਦ ਇਹਨਾਂ ਦਾ ਸਭ ਦਾ, ਬਹੁਤ ਬਹੁਤ ਸ਼ੁਕਰੀਆ।
ਕਿੱਦਾਂ ਬਿਠਾ ਕੇ ਇਹਨਾਂ ਨੇ ਤੁਹਾਨੂੰ ਰੱਖੜੀ ਬਣਾਈ, ਪਰ ਕਿਸ ਤਰ੍ਹਾਂ ਕੀਤਾ ਪ੍ਰਬੰਧ?
ਹਾਂਜੀ, ਬਹੁਤ ਵਧੀਆ ਜੀ।
ਕੋਈ ਤੰਗੀ ਆਈ ਹੋਵੇ ਜਾਂ ਤੁਹਾਨੂੰ ਮਿਲਣੇ ਨੂੰ ਦਿੱਤਾ ਹੋਵੇ ਜਾਂ ਕਿੱਦਾਂ ਦਾ?
ਨਹੀਂ ਜੀ, ਨਹੀਂ। ਨਹੀਂ, ਬਹੁਤ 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 ਵਾਧੂ ਆ ਜੀ ਇਹਨਾਂ ਦਾ, ਅਸੀਂ ਸਾਰਿਆਂ ਦਾ ਸਟਾਫ ਦਾ ਧੰਨਵਾਦ ਕਰਦੇ।
ਕਿੰਨਾ ਟਾਈਮ ਲਾਇਆ ਰੱਖੜੀ ਬੰਨ੍ਹਣ ਨੂੰ, ਕਿੰਨੀ ਦੇਰ ਬੈਠੇ ਰਹੇ ਭਰਾ ਆਪਣੇ ਕੋਲ?
ਨਹੀਂ, ਮੇਰਾ ਮੁੰਡਾ ਹੈ ਜੀ, ਇਹ ਭਤੀਜੀ ਨੇ ਰੱਖੜੀ ਬੰਨ੍ਹੀ ਹੈ।
ਕਿੰਨੀ ਰੱਖੜੀ ਬੰਨ੍ਹੀ ਹੈ, ਸਾਰਿਆਂ ਲਈ ਆਉਣ ਨੂੰ ਦਿੱਤਾ?
ਹਾਂਜੀ।
ਪਹਿਲਾਂ ਕਦੀ ਇਸ ਤਰ੍ਹਾਂ ਮੁਲਾਕਾਤ ਹੋਈ ਤੁਹਾਡੀ?
ਰੱਖੜੀ ਪਹਿਲੀ ਵਾਰੀ?
ਰੱਖੜੀ ਦੀ ਪਹਿਲੀ ਵਾਰੀ ਆਈ ਸੀ। ਪਹਿਲੇ ਮੁਲਾਕਾਤ ਵੈਸੇ ਆਈਦਾ ਆ, ਕਰਾਉਂਦੇ ਮੁਲਾਕਾਤ ਤਾਂ ਵਧੀਆ ਢੰਗ ਨਾਲ ਕਰਾਉਂਦੇ ਆ, ਸਾਰੇ ਪ੍ਰਬੰਧ ਇਹਨਾਂ ਦਾ ਵਧੀਆ ਜੀ।
ਕਿਹੋ ਜਿਹੇ ਪ੍ਰਬੰਧ Jail ਦੇ ਵਿੱਚ?
Jail ਪ੍ਰਸ਼ਾਸਨ ਵੱਲੋਂ ਅੱਜ ਰੱਖੜੀ ਦੇ ਤਿਉਹਾਰ 'ਤੇ ਬਹੁਤ ਅੱਛੇ ਪ੍ਰਬੰਧ ਕੀਤੇ ਗਏ ਹੈ। ਕਿਸੇ ਭੈਣ ਨੂੰ ਕੋਈ ਪ੍ਰੋਬਲਮ ਨਹੀਂ ਆ ਰਹੀ ਰੱਖੜੀ ਬੰਨ੍ਹਣ 'ਚ। ਸਾਰੇ ਰੱਖੜੀ ਵੀਰਾਂ ਨੂੰ ਅੰਦਰ ਬਿਠਾ ਕੇ, ਡਿਊਟੀ ਬਿਠਾ ਕੇ ਅੱਛੀ ਤਰ੍ਹਾਂ ਰੱਖੜੀ ਬਣਵਾਈ ਜਾ ਰਹੀ ਹੈ।
ਕਿੰਨੇ ਤੋਂ ਕਿੰਨੇ ਦਾ ਸਮਾਂ ਹੈ ਜੀ?
ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ ਤੱਕ ਹੈਗੇ ਆ, 5 ਵਜੇ ਤੱਕ।
ਤੇ ਹੁਣ ਤੱਕ ਕਿੰਨੇ ਕੁ ਲੋਕ ਆ ਚੁੱਕੇ ਆ ਜੀ?
50 ਕੁ ਬੰਦੇ ਆ ਚੁੱਕੇ ਨੇ ਤੇ ਸ਼ਾਮ ਤੱਕ ਆਈ ਜਾਣੇ ਜਿੰਨੇ ਵੀ ਆਏ, ਅਸੀਂ ਬਣਾ ਕੇ ਬੰਦ ਕਰਾਂਗੇ।
ਸਰ, ਕੁਛ ਇੱਦਾਂ ਵੀ ਲੇਡੀਜ਼ ਕੈਦੀ ਵੀ ਹੈਗੀ ਜਿਹਨਾਂ ਨੂੰ ਭਰਾਵਾਂ ਨਾਲ ਮਿਲਣ ਦਿੱਤਾ ਜਾ ਰਿਹਾ ਅੱਜ ਲੇਡੀਜ਼ ਨੂੰ?
ਹਾਂ, ਕੁਛ ਲੇਡੀਜ਼ ਕੈਦੀ ਹੈਗੀ ਆ ਸਾਡੇ ਕੋਲ ਜਿਹਨਾਂ ਭਰਾਵਾਂ ਨਾਲ ਮਿਲਾਵਾਂਗੇ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।